ਆ ਜਾਂਦਾ ਜੀ ਉਹੀ ਹੈ ਵੱਡੀ ਅਸਲ ਕਸੂਰ ਵਾਲ ਹੈ ਜੀ ਜਿਹੜੇ ਫਲੱਡ ਹੁੰਦੇ ਨੇ ਜੀ ਨਹੀਂ ਜੀ ਮੈਂ ਇਕੱਲੀ ਮਾਈਨਿੰਗ ਨੂੰ ਹੀ ਗੋਸ਼ੀ ਮੰਨਦਾ ਹੈ ਬਹੁਤ ਮੱਦੇ ਪੱਧਰ ਤੇ ਮਤਲਬ ਇਹ ਜਿਵੇਂ ਆਪਾਂ ਕਹਿੰਦੇ ਇੱਕ ਸਾਇੰਸ ਹੈ ਇੱਕ ਸਬਜੈਕਟ ਹੈ ਤੇ ਚਲੋ ਅਸੀਂ ਤਾਂ ਕਹਾਂ ਰੋ ਸਬਜੈਕਟ ਨਹੀਂ ਹੁਣ ਇਹ ਪਰ ਇਹ ਤਾਂ ਵਾਟਰ ਦਾ ਕੋਰਸ ਹੈ ਇਹਨੂੰ ਕੋਈ ਨਹੀਂ ਡਿਸਾਈਡ ਕਰ ਸਕਦਾ ਵਾਟਰ ਆਫ ਦਾ ਕੋਰਸ ਬਦਲਦਾ ਰਹਿੰਦਾ ਜਦੋਂ ਦਰਿਆਵਾਂ ਦੇ ਵਿੱਚ ਪਾ ਫੁੱਲ ਪਾਣੀ ਛੱਡ ਦਿੰਦੇ ਆ ਜੇ ਕਿਸੇ ਦਰਿਆ ਦੀ ਕੈਪੈਸਿਟੀ 2 ਲੱਖ ਨੂੰ ਸਿੱਖਦੀ ਹੈ ਜਾਂ ਕਿਸੇ ਦੀ 1 ਲੱਖ ਦੀ ਇਹਨੂੰ ਪਤਾ ਹੁੰਦਾ ਬੰਨਾਂ ਦੇ ਹਿਸਾਬ ਨਾਲ ਸਾਰਾ ਇਹਨਾਂ ਕੋਲ ਸਰਵੇ ਕੀਤਾ ਹੁੰਦਾ ਉਹਦਾ ਪੂਰਾ ਬੰਨ ਜਾਂ ਉਸ ਏਰੀਆ ਨੇ ਉਹਨਾਂ ਭਾਰ ਚ ੱਲਣਾ ਹੁੰਦਾ ਜਦੋਂ ਇਲੀਗਲ ਮਾਈਨਿੰਗ ਹੋ ਗਈ ਉਹ ਚੀਜ਼ ਉਹਨਾਂ ਚ ੱਲਣੋਂ ਹਟ ਗਈ ਵੇਟ ਤਾਂ ਉੱਥੇ ਟੁੱਟਿਆ ਪਰ ਇਸ ਤੋਂ ਬਿਨਾ ਇਹਦੀ ਮੇਨਟੇਨੈਂਸ ਹੁਣ ਜਿਵੇਂ ਪਿਛਲੇ ਸਾਲ ਤੁਹਾਡੇ ਇਧਰ ਮਾਨਸ ਏਰੀਆ ਦੇ ਵਿੱਚ ਬੰਨ ਟੁੱਟ ਗਏ ਸੀਗੇ ਉੱਧਰ 2-2 ਫੁੱਟ 3-3 ਫੁੱਟ ਮਿੱਟੀ ਚੜ ਗਈ ਸੀ ਮਤਲਬ ਉਹਨਾਂ ਦੀ ਮੇਨਟੇਨੈਂਸ ਹੀ ਹੋ ਰਹੀ ਡੈਮਸ ਦੀ ਜਿੱਥੇ ਖਰਚਾ ਤਾਂ ਸਰਕਾਰ ਦੇ ਰਹੀ ਹੈ ਮੇਨਟੇਨੈਂਸ ਲਈ ਉਹਨਾਂ ਖਰਚਾ ਸਹੀ ਢੰਗ ਨਾਲ ਲੱਗ ਰਿਹਾ ਜਾਂ ਜਿਹੜੇ ਵੀ ਠੇਕੇਦਾਰ ਨੇ ਮੇਨਟੇਨੈਂਸ ਆਊਟਸੋਰਸ ਕਰਕੇ ਕਰ ਰਹੇ ਨੇ ਉਹ ਢੰਗ ਨਾਲ ਨਹੀਂ ਕਰ ਰਹੇ ਕੁਸ਼ੀਆਂ ਦਾ ਰਿਪਲੇਸ ਹੋਣਾ ਵੀ ਬਣਦੀਆਂ ਹੋਣਗੀਆਂ ਜਿਵੇਂ ਆਪਣੇ ਘਰਾਂ 'ਚ ਗੇਟ ਹੁੰਦੇ ਨੇ ਇਹਨਾਂ ਦੇ ਵਿੱਚ ਪੁਲੀ ਹੁੰਦਾ ਐਂਗਲ ਹੁੰਦਾ ਸਿਸਟਮ ਹੁੰਦਾ ਕਈ ਵਾਰੀ ਜਦੋਂ ਗਲ ਪਲ ਜਾਂਦੀਆਂ ਚੀਜ਼ਾਂ ਇਹਨਾਂ ਨੂੰ ਚੇਂਜ ਵੀ ਕਰਨਾ ਪੈਂਦਾ ਹੁਣ ਪਤਾ ਨਹੀਂ ਉੱਥੇ ਗੇਟਸ ਦਾ ਕੀ ਹਾਲ ਚੁ ਗੇਟ ਹੀ ਨਹੀਂ ਖੁੱਲੇ ਜਦੋਂ ਗੇਟ ਨਹੀਂ ਖੁੱਲੇ ਡੈਮ ਦੇ ਤੇ ਤਿੰਨ ਪਤਾ ਨਹੀਂ ਦੋ ਰਾਈਟ ਸਾਈਡ 'ਚ ਇੱਕ ਗੇਟ ਖੁੱਲ ਗਿਆ ਉਹਦੇ ਨਾਲ ਉਸੇ ਗੇਟ ਤੇ ਜ਼ਿਆਦਾ ਪ੍ਰੈਸ਼ਰ ਪੈ ਗਿਆ ਤਿੰਨੇ ਗੇਟ ਹੀ ਟੁੱਟ ਗਏ ਗੇਟਸ 'ਤੇ ਇੱਕੋਸਾਰ ਪ੍ਰੈਸ਼ਰ ਪੈਣਾ ਚਾਹੀਦਾ ਉਸ ਤੋਂ ਬਾਅਦ ਇਹ ਜਿਹੜੇ ਹਾਈਵੇ ਦੀਵਕਰ ਤਾਰਪੁਰ ਲਾਂਘਾ ਬਣਿਆ ਉਹ 7 7 8 8 ਫੁੱਟ ਭਰਤ ਪਾਤੀ ਪਾਣੀ ਬੈਕ ਮਾਰ ਗਿਆ ਰਿਵਰ ਦੇ ਥੱਲੋਂ ਬਰਸ਼ਾਤੀ ਦਰਿਆ ਜਿੱਧਰੋਂ ਬਣੇ ਹੁੰਦੇ ਨੇ ਜਾਂ ਜਿਹਨਾਂ ਨੂੰ ਆਪਾਂ ਕਾਲੀਦਾਨ ਸਰਕਾਰ ਚੋਂ ਬਣਦੇ ਹੁੰਦੇ ਸੀਗੇ ਚੋਹ ਕਹਿੰਦੇ ਨੇ ਹਾਂਜੀ ਉਹ ਉਹ ਬੰਦ ਕਰ ਦਿੰਦੇ ਨੇ ਜਿਵੇਂ ਹਾਈਵੇ ਬਣਿਆ ਚੋਹ ਚੋਹ ਥੋੜੀ ਬੰਦ ਕਰਨਾ ਚਾਹੀਦਾ ਤਾਂ ਉਸ ਕਰਕੇ ਜਿਹੜਾ ਦਰਿਆ ਦਾ ਕੋਰਸ ਹੈ ਉਹ ਚੇਂਜ ਹੋ ਜਾਂਦਾ ਜਿਹਦੇ ਕਰਕੇ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਸਭ ਤੋਂ ਕੋਈ ਮੈਸੇਜ ਦੇਣਾ ਚਾਹੁੰਦੇ ਆ ਜੀ ਆਪਾਂ ਸਮਾਜ ਵਾਸਤੇ ਹਾਂਜੀ ਮੈਸੇਜ ਤਾਂ ਆਈ ਹੈ ਜੀ ਆਪਾਂ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ ਸਾਰਿਆਂ ਚ ਆਪਣਾ ਏਕਤਾ ਬਣੀ ਹੋਈ ਹੈ ਸਾਰੇ ਧਰਮ ਆਪਾਂ ਨਾਲ ਮਿਲ ਕੇ ਰਹਨੇ ਆ ਉਸੇ ਟੰਗ ਨਾਲ ਇਸ ਦੇ ਵਿੱਚ ਆਪਣੇ ਪਿੰਡੂ ਖੇਤਰ ਦਾ ਸ਼ਹਿਰੀ ਖੇਤਰ ਦਾ ਜਿਹੜਾ ਵੀ ਨੁਕਸਾਨ ਹੋਇਆ ਸਾਰਿਆਂ ਨੂੰ ਰਲ ਮਿਲ ਕੇ ਕਿਸੇ ਤੇ ਕੋਈ ਗਲਤ ਬਿਆਨ ਟਿੱਪਣੀ ਨਾ ਦੇ ਕੇ ਨਾ ਜਿੰਦਾਂ ਤੋਂ ਘਰੇਜ਼ ਕਰਕੇ ਏਕਤਾ ਦਾ ਪ੍ਰਤੀਕ ਦੇਣਾ ਆਪਾਂ ਤੇ ਜਿਹੜਾ ਗੁਰੂਆਂ ਦਾ ਚੱਲਿਆ ਰਸਤਾ ਹੈ ਉਹ ਤੋਂ ਚੱਲ ਕੇ ਤੇ ਸਾਰਿਆਂ ਨੂੰ ਆਪਾਂ ਆਪਣਾ ਜਿਵੇਂ ਦਾ ਸੰਬੰਧ ਹੈ ਆਪੋਈ ਸੇਵਾ ਕਿਸ ਹਮ ਚਲਾਈਏ ਸਭ ਤੋਂ ਵੱਡਾ ਮੈਂ ਇਹਨਾਰੇ ਵੀਰਾਂ ਧੰਨਵਾਦ ਫੇਰ ਕਰਦਾ ਜਿਨ੍ਹਾਂ ਨੇ ਇਸ ਨੂੰ ਕੀਤਾ ਬਾਕੀ ਸਭ ਤੋਂ ਜ਼ਰੂਰੀ ਮੈਸੇਜ ਮੈਂ ਸਰਕਾਰ ਨੂੰ ਦੇਣਾ ਚਾਹੁੰਦਾ ਕਿ ਪਲੀਜ਼ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਦਰਿਆ ਨੇ ਇਹਨਾਂ ਦੇ ਬੰਨ ਪੱਕੇ ਕੀਤੇ ਜਾਣ ਕੋਈ ਮਾਈਨਿੰਗ ਦਾ ਸਿਸਟਮ ਹੈ ਉਹ ਠੀਕ ਕੀਤਾ ਜਾਵੇ ਜਿਹੜੇ ਵਾਟਰ ਬਾਡੀਜ਼ ਨੇ ਉਹਨਾਂ ਨੂੰ ਮੈਨੇਜਮੈਂਟ ਹੈ ਉਹ ਰੈਗੂਲੇਟ ਕੀਤਾ ਜਾਵੇ ਰਾਜਨੀਤੀ ਉੱਤੇ ਉੱਠ ਕੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਕੋਈ ਆਪਣਾ ਅਸੀਂ ਇਸ ਸਟੇਟ ਨੂੰ ਪਾਣੀ ਨਹੀਂ ਦੇਣਾ ਪਾਣੀ ਜ਼ਿਆਦਾ ਡੈਮ ਚ ਪ੍ਰੀਜ਼ਰਵ ਕਰ ਲਿਆ